ਪੰਜਾਬ ਦੇ ਲੋਕਾਂ ਲਈ ਵੱਜ ਚੁੱਕੀ ਹੈ ਖਤਰੇ ਦੀ ਘੰਟੀ, ਕਿਉਂਕਿ ਲਗਾਤਾਰ ਪੈ ਰਹੇ ਮੀਂਹ ਨੇ ਲੋਕਾਂ ਦੀਆਂ ਵਧਾ ਦਿੱਤੀਆਂ ਮੁਸ਼ਕਿਲਾਂ। ਤਾਂ ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ, ਜਿਸ ਦੇ ਚਲਦਿਆਂ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਚੁੱਕਿਆ। ਤਾਂ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਇੰਨਾ ਜ਼ਿਆਦਾ ਵੱਧ ਚੁੱਕਿਆ, ਜੋ ਖਤਰੇ ਦਾ ਨਿਸ਼ਾਨ ਆ ਉਸ ਤੱਕ ਪਾਣੀ ਦਾ ਪੱਧਰ ਪਹੁੰਚ ਚੁੱਕਿਆ। ਤਾਂ ਜਿਸ ਤੋਂ ਬਾਅਦ ਮੌਸਮ ਵਿਭਾਗ ਦੇ ਵੱਲੋਂ ਲੋਕਾਂ ਨੂੰ ਹਦਾਇਤਾਂ ਦਿੱਤੀਆਂ ਨੇ, ਜਿਹੜੇ ਦਰਿਆਵਾਂ ਦੇ ਕੰਢੇ ਨੇ, ਨਹਿਰਾਂ ਦੇ ਕਿਨਾਰੇ ਬੈਠੇ ਨੇ, ਉਹਨਾਂ ਨੂੰ ਹਦਾਇਤਾਂ ਦਿੱਤੀਆਂ ਕਿ ਤੁਸੀਂ ਉੱਥੇ ਨਾ ਬੈਠੋ। ਤੇ ਨਾਲ ਹੀ ਜਿਹੜੇ ਘੁੰਮਣ ਜਾਂਦੇ ਨੇ ਉਹਨਾਂ ਦੇ ਲਈ ਵੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਕਿ ਤੁਸੀਂ ਆਪਣਾ ਘੁੰਮਣ ਦਾ ਪਲਾਨ ਜਿਹੜਾ ਆ ਉਹ ਪੋਸਟਪੋਨ ਕਰ ਦਿਓ, ਕਿਉਂਕਿ ਹਿਮਾਚਲ ਦੇ ਵਿੱਚ ਵੀ ਲਗਾਤਾਰ ਬਾਰਿਸ਼ ਹੋ ਰਹੀ ਆ, ਜਿਸ ਦੇ ਚਲਦਿਆਂ ਬਾਰਿਸ਼ ਦੇ ਕਰਕੇ ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਵੱਧ ਚੁੱਕਿਆ। ਤਾਂ ਪਾਣੀ ਦਾ ਪੱਧਰ ਜਿਹੜਾ ਆ ਕਿੰਨਾ ਵੱਧ ਚੁੱਕਿਆ ਪੌਂਗ ਡੈਮ ਦੇ ਵਿੱਚ, ਖਤਰੇ ਦੇ ਨਿਸ਼ਾਨ ਤੋਂ ਮਹਿਜ਼ ਉੱਨੀ ਫੁੱਟ ਦੂਰ ਹੈ ਪੌਂਗ ਡੈਮ, ਜੋ ਕਿ ਪੌਂਗ ਡੈਮ ਦੇ ਵਿੱਚ ਜਦੋਂ ਖਤਰੇ ਦੇ ਨਿਸ਼ਾਨ ਤੇ ਪਾਣੀ ਪਹੁੰਚ ਜਾਵੇਗਾ ਤਾਂ ਫਿਰ ਫਲੱਡ ਗੇਟ ਖੋਲ੍ਹ ਦਿੱਤੇ ਜਾਣਗੇ, ਤਾਂ ਫਿਰ ਪਾਣੀ ਤਬਾਹੀ ਮਚਾ ਦੇਵੇਗਾ। ਤਾਂ ਉੱਨੀ ਫੁੱਟ ਦੀ ਦੂਰੀ ਤੇ ਆ ਪੌਂਗ ਡੈਮ ਦੇ ਵਿੱਚ ਜੋ ਖਤਰੇ ਦਾ ਨਿਸ਼ਾਨ ਹੈ ਉਸ ਤੋਂ। ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਚੁੱਕਿਆ, ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੱਕ ਪਹੁੰਚ ਚੁੱਕਿਆ। ਤਾਂ ਜਿਸ ਤੋਂ ਬਾਅਦ ਘੱਗਰ ਦਰਿਆ ਦੇ ਵਿੱਚ ਪਾਣੀ ਛੱਡਿਆ ਜਾਵੇਗਾ। ਘੱਗਰ ਦੇ ਵਿੱਚ ਜਦੋਂ ਪਾਣੀ ਛੱਡਿਆ ਜਾਵੇਗਾ ਤਾਂ ਫਿਰ ਘੱਗਰ ਤਬਾਹੀ ਮਚਾ ਸਕਦਾ। ਜਿਸ ਤਰੀਕੇ ਦੇ ਨਾਲ ਦੋ ਹਜ਼ਾਰ ਤੇਈ ਦੇ ਵਿੱਚ ਕੋਈ ਭੁੱਲਿਆ ਨਹੀਂ ਹੈ ਕਿ ਲੋਕ ਲੋਕਾਂ ਨੇ ਹੜ੍ਹਾਂ ਦਾ ਸੰਤਾਪ ਹੰਢਾਇਆ। ਪੰਜਾਬ ਦੇ ਲੋਕ ਹੜ੍ਹਾਂ ਦੇ ਵਿੱਚ ਜੋ ਉਹਨਾਂ ਦਾ ਪਰਿਵਾਰ, ਉਹਨਾਂ ਦੇ ਸਮਾਨ, ਉਹਨਾਂ ਦਾ ਮਾਲ ਜੋ ਬੜੇ ਇੱਕ ਇੱਕ ਰੁਪਏ ਦੇ ਨਾਲ ਜੋੜ ਕੇ ਬਣਾਇਆ ਸੀ, ਉਹ ਸਾਰਾ ਕੁਝ ਬਰਬਾਦ ਹੋਇਆ। ਜਿਸ ਇਲਾਕੇ ਦੇ ਵਿੱਚ ਲੋਕ ਹਮੇਸ਼ਾ ਇਹ ਗੱਲ ਕਹਿੰਦੇ ਸੀ ਕਿ ਇਹ ਤਾਂ ਪੌਸ਼ ਏਰੀਆ, ਉਹ ਲੋਕ ਵੀ ਜਿਹੜੇ ਨੇ ਫਿਰ ਪਾਣੀ ਤੱਕ ਪਾਣੀ ਦੇ ਵਿੱਚ ਹੀ ਮੁਹਤਾਜ ਹੋਏ ਸੀ। ਤਾਂ ਅਰਬਨ ਸਟੇਟ ਫੇਜ਼ ਟੂ ਪਟਿਆਲਾ ਦੀ ਜੇਕਰ ਗੱਲ ਕੀਤੀ ਜਾਵੇ, ਪੌਸ਼ ਏਰੀਆ ਮੰਨਿਆ ਜਾਂਦਾ, ਪਾਣੀ ਨੇ ਬਹੁਤ ਵੱਡੀ ਤਬਾਹੀ ਉੱਥੇ ਮਚਾਈ ਸੀ। ਵੱਡੇ ਵੱਡੇ ਕਲਾਕਾਰ ਰਹਿੰਦੇ ਨੇ ਉੱਥੇ, ਤਾਂ ਉਹਨਾਂ ਕਲਾਕਾਰਾਂ ਦੀਆਂ ਗੱਡੀਆਂ ਤੱਕ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ ਨਜ਼ਰ ਆਈਆਂ ਸੀ। ਤਾਂ ਹੁਣ ਮੁੜ ਤੋਂ ਪਾਣੀ ਤਬਾਹੀ ਮਚਾ ਸਕਦਾ। ਖਤਰੇ ਦੇ ਨਿਸ਼ਾਨ ਤੋਂ ਪੌਂਗ ਡੈਮ ਮਹਿਜ਼ ਉੱਨੀ ਫੁੱਟ ਦੀ ਦੂਰੀ ਦੇ ਉੱਤੇ ਆ। ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੇ ਪਹੁੰਚ ਚੁੱਕਿਆ। ਤਾਂ ਖਤਰੇ ਦੇ ਨਿਸ਼ਾਨ ਤੇ ਪਾਣੀ ਦਾ ਪੱਧਰ ਪਹੁੰਚ ਗਿਆ ਤਾਂ ਭਾਵ ਕਿ ਖਤਰੇ ਦੀ ਘੰਟੀ ਪੰਜਾਬੀਆਂ ਦੇ ਲਈ ਵੱਜ ਚੁੱਕੀ ਆ। ਤਾਂ ਪੰਜਾਬ ਦੇ ਲੋਕਾਂ ਦੇ ਲਈ ਇਹ ਇੱਕ ਚਿੰਤਾ ਵਾਲੀ ਗੱਲ ਹੈ, ਪਰ ਵਿਭਾਗ ਦੇ ਵੱਲੋਂ ਇਹ ਹਦਾਇਤਾਂ ਵੀ ਦਿੱਤੀਆਂ ਨੇ ਕਿ ਤੁਸੀਂ ਨਹਿਰਾਂ ਦੇ, ਦਰਿਆਵਾਂ ਦੇ ਕੰਢੇ ਨਾ ਜਾਓ, ਤੇ ਨਾਲ ਹੀ ਇਹ ਵੀ ਕਿਹਾ ਕਿ ਪੈਨਿਕ ਹੋਣ ਦੀ ਵੀ ਜ਼ਰੂਰਤ ਨਹੀਂ ਹੈ। ਸਾਡਾ ਮਕਸਦ ਲੋਕਾਂ ਤੱਕ ਜਾਣਕਾਰੀ ਪਹੁੰਚਾਉਣਾ ਆ, ਕਿਉਂਕਿ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ ਸੀ, ਹੜ੍ਹਾਂ ਦਾ ਸੰਤਾਪ ਲੋਕਾਂ ਨੇ ਹੰਢਾਇਆ, ਬਹੁਤ ਸਾਰੇ ਲੋਕਾਂ ਦੀ ਸ਼ਿਕਾਇਤਾਂ ਸੀ ਕਿ ਸਾਨੂੰ ਤਾਂ ਜਾਣਕਾਰੀ ਨਹੀਂ ਮਿਲੀ। ਹਾਲਾਂਕਿ ਸਾਡਾ ਮਕਸਦ ਹੁੰਦਾ ਕਿ ਹਰ ਕਿਸੇ ਤੱਕ ਖਬਰ ਪਹੁੰਚਾਈਏ, ਪਰ ਤੁਹਾਡਾ ਮਕਸਦ ਆ ਤੁਸੀਂ ਅੱਗੇ ਸਾਂਝਾ ਵਾਲਾ ਬਟਨ ਦੱਬੀ ਜਾਓ, ਸ਼ੇਅਰ ਕਰਦੇ ਰਹੋ ਵੀਡੀਓ ਨੂੰ, ਖਬਰ ਨੂੰ ਸ਼ੇਅਰ ਕਰੋ, ਤਾਂ ਜੋ ਵੀਡੀਓ ਹਰ ਕਿਸੇ ਦੇ ਫੋਨ ਦੇ ਵਿੱਚ, ਹਰ ਕਿਸੇ ਦੇ ਘਰ ਦੇ ਵਿੱਚ ਪਹੁੰਚ ਜਾਵੇ, ਤਾਂ ਜੋ ਫਿਰ ਆਪਣੀਆਂ ਜਿਹੜੀਆਂ ਉਹ ਗਾਈਡਲਾਈਨਸ ਜਿਹੜੀਆਂ ਸਰਕਾਰ ਦੇ ਵੱਲੋਂ ਦਿੱਤੀਆਂ ਜਾ ਰਹੀਆਂ, ਮੌਸਮ ਵਿਭਾਗ ਦੇ ਵੱਲੋਂ ਦਿੱਤੀਆਂ, ਉਹਨਾਂ ਗਾਈਡਲਾਈਨਸ ਦਾ ਦੀਆਂ ਪਾਲਣਾ ਜ਼ਰੂਰ ਕਰਨ ਤੇ ਆਪਣੇ ਸਮਾਨ ਦੀ, ਆਪਣੇ ਜਾਨ ਦੀ ਰਾਖੀ ਜ਼ਰੂਰ ਕਰ ਸਕਣ, ਤਾਂ ਜੋ ਕਿਸੇ ਨੂੰ ਇਹ ਕਹਿਣ ਦਾ ਮੌਕਾ ਨਾ ਮਿਲੇ ਕਿ ਸਾਨੂੰ ਪਤਾ ਨਹੀਂ ਲੱਗਿਆ। ਤਾਂ ਤੁਹਾਡਾ ਫਰਜ਼ ਬਣਦਾ ਤੁਸੀਂ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤਾਂ ਹੁਣ ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਵਧਦਾ ਹੋਇਆ ਨਜ਼ਰ ਆ ਰਿਹਾ। ਹਰ ਦਿਨ ਕਈ ਜਿਹੜਾ ਆ ਪਾਣੀ ਦਾ ਪੱਧਰ ਕਈ ਫੁੱਟ ਵੱਧ ਰਿਹਾ। ਚੌਵੀ ਘੰਟਿਆਂ ਦੇ ਵਿੱਚ ਕਾਫੀ ਪਾਣੀ ਦਾ ਪੱਧਰ ਵੱਧ ਗਿਆ। ਬਿਆਸ ਦਰਿਆ ਦੇ ਵਿੱਚ ਵੀ ਚੌਵੀ ਘੰਟਿਆਂ ਦੇ ਵਿੱਚ ਕਾਫੀ ਪਾਣੀ ਦਾ ਪੱਧਰ ਵਧਿਆ। ਕੱਲ੍ਹ ਦੀ ਜੇਕਰ ਗੱਲ ਕੀਤੀ ਜਾਵੇ, ਕੱਲ੍ਹ ਮਹਿਜ਼ ਇੱਕ ਫੁੱਟ ਦੀ ਦੂਰੀ ਦੇ ਉੱਤੇ ਸੀ ਬਿਆਸ ਦਰਿਆ ਦੇ ਵਿੱਚ ਜੋ ਖਤਰੇ ਦੇ ਨਿਸ਼ਾਨ ਤੋਂ ਪਾਣੀ, ਤਾਂ ਉਹ ਇੱਕ ਫੁੱਟੀ ਦੀ ਫੁੱਟ ਦੀ ਦੂਰੀ ਜਿਹੜੀ ਸੀ ਉਹ ਵੀ ਪੂਰੀ ਹੋ ਗਈ ਹੈ। ਤਾਂ ਹੁਣ ਖਤਰੇ ਦੇ ਨਿਸ਼ਾਨ ਤੇ ਬਿਆਸ ਦਰਿਆ ਪਹੁੰਚ ਚੁੱਕਿਆ। ਬਿਆਸ ਦਰਿਆ ਦਾ ਖਤਰਾ ਜਿਹੜਾ ਆ ਹੁਣ ਪੰਜਾਬ ਦੇ ਲੋਕਾਂ ਦੇ ਲਈ ਬਹੁਤ ਵੱਡਾ ਇੱਕ ਖਤਰਾ ਬਣ ਚੁੱਕਿਆ ਆ। ਤਾਂ ਜੇਕਰ ਗੱਲ ਕੀਤੀ ਜਾਵੇ ਰਾਵੀ ਦਰਿਆ ਦੀ, ਰਾਵੀ ਦਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਵੱਧ ਚੁੱਕਿਆ। ਪਾਣੀ ਦਾ ਪੱਧਰ ਵਧਣ ਦੇ ਕਰਕੇ ਜੋ ਪੰਜਾਬ ਦੇ ਨਾਲ ਲੱਗਦੇ ਸੱਤ ਪਿੰਡ ਨੇ, ਜੋ ਪਾਕਿਸਤਾਨ ਦੇ ਨਾਲ ਵੀ ਲੱਗਦੇ ਨੇ ਪਰ ਹੈ ਪੰਜਾਬ ਦੇ ਪਿੰਡ ਨੇ, ਰਾਵੀ ਤੋਂ ਉਸ ਪਾਰ ਮਕੌੜਾ ਪੱਤਣ ਦੇ ਜੋ ਪਿੰਡ ਨੇ ਤੇ ਉਹ ਜ਼ਿਲ੍ਹਾ ਗੁਰਦਾਸਪੁਰ ਦੇ, ਤਾਂ ਉਹ ਪਿੰਡਾਂ ਦਾ ਵੀ ਸੰਪਰਕ ਟੁੱਟ ਗਿਆ। ਇੱਕ ਆਰਜੀ ਤੌਰ ਦੇ ਉੱਤੇ ਉੱਥੇ ਪੁਲ ਬਣਾਇਆ ਜਾਂਦਾ, ਉਹ ਪੁਲ ਪਹਿਲਾਂ ਚੱਕ ਲਿਆ ਸੀ, ਪਰ ਹੁਣ ਇੱਕ ਬੇੜੀ ਦਾ ਸਹਾਰਾ ਉਹਨਾਂ ਲੋਕਾਂ ਨੂੰ ਹੁੰਦਾ, ਉਹ ਬੇੜੀ ਦਾ ਸਹਾਰਾ ਲੈ ਕੇ ਲੋਕ ਜਾਂਦੇ ਨੇ, ਪਰ ਉਹ ਹੁਣ ਬੇੜੀ ਵੀ ਨਹੀਂ ਚੱਲ ਰਹੀ, ਉਹਨਾਂ ਨੂੰ ਉਹਨਾਂ ਦੀ ਮੰਜ਼ਿਲ ਤੱਕ ਨਹੀਂ ਪਹੁੰਚਾ ਸਕਦੀ, ਕਿਉਂਕਿ ਰਾਵੀ ਦਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਵੱਧ ਚੁੱਕਿਆ। ਤਾਂ ਲਗਾਤਾਰ ਲੋਕਾਂ ਦੀਆਂ ਸ਼ਿਕਾਇਤਾਂ ਵੀ ਨੇ, ਲੋਕ ਨਾਰਾਜ਼ ਵੀ ਨੇ ਕਿ ਸਾਡੀ ਤਾਂ ਜ਼ਿੰਦਗੀ ਜਿਹੜੀ ਆ ਆਜ਼ਾਦੀ ਤੋਂ ਪਹਿਲਾਂ ਜੀ ਰਹੇ ਸੀ ਲੋਕ, ਉਸੇ ਤਰੀਕੇ ਦੀ ਅੱਜ ਵੀ ਆ। ਬੇਸ਼ੱਕ ਦੇਸ਼ ਡਿਜੀਟਲ ਹੋ ਚੁੱਕਿਆ, ਪਰ ਹੁਣ ਪਾਣੀ ਦੇ ਅੱਗੇ, ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਤਾਂ ਕੁਦਰਤ ਦੀ ਮਾਰ ਦੋ ਹਜ਼ਾਰ ਤੇਈ ਦੇ ਵਿੱਚ ਲੋਕਾਂ ਨੇ ਝੱਲੀ ਆ, ਤਾਂ ਹੁਣ ਨਾ ਝੱਲੇ ਝੱਲੀ ਜਾਵੇ ਕੁਦਰਤ ਦੀ ਮਾਰ। ਲੋਕ ਪਹਿਲਾਂ ਹੀ ਆਪਣੇ ਸਮਾਨ ਦੀ, ਆਪਣੇ ਜਾਨ ਦੀ।